ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਸਿਹਤਮੰਦ ਲੋਕ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਸਸਤੇ ਪਰ ਬਹੁਤ ਹੀ ਤਾਕਤਵਰ ਡਰਾਈ ਫਰੂਟ ਬਾਰੇ, ਜੋ ਹਰ ਕਿਸੇ ਦੀ ਪਹੁੰਚ ਵਿੱਚ ਹੈ। ਜੀ ਹਾਂ ਦੋਸਤੋ, ਅੱਜ ਦੀ ਵੀਡੀਓ ਹੈ ਮੂੰਗਫਲੀ ਉੱਤੇ। ਦੋਸਤੋ, ਮੂੰਗਫਲੀ ਨੂੰ ਅੰਗਰੇਜ਼ੀ ਵਿੱਚ ਪੀਨਟ ਕਿਹਾ ਜਾਂਦਾ ਹੈ ਅਤੇ ਇਸ ਨੂੰ ਗਰੀਬਾਂ ਦਾ ਬਦਾਮ ਵੀ ਮੰਨਿਆ ਜਾਂਦਾ। ਸਾਡੀ ਰੋਜ਼ਾਨਾ ਜ਼ਿੰਦਗੀ ਵਿੱਚ ਮੂੰਗਫਲੀ ਦੀ ਬਹੁਤ ਵੱਡੀ ਭੂਮਿਕਾ ਹੈ। ਸਰਦੀਆਂ ਦੇ ਮੌਸਮ ਵਿੱਚ ਤਾਂ ਇਹ ਹਰ ਥਾਂ ਨਜ਼ਰ ਆਉਂਦੀ ਹੈ। ਮੂੰਗਫਲੀ ਵਿੱਚ ਪ੍ਰੋਟੀਨ, ਫਾਈਬਰ, ਸਿਹਤਮੰਦ ਚਰਬੀ and vitamin E, vitamin B ਅਤੇ ਲੋਹਾ, ਜ਼ਿੰਕ ਵਰਗੇ ਖਣਿਜ ਪਾਏ ਜਾਂਦੇ ਹਨ। ਇਸ ਕਰਕੇ ਸਰੀਰ ਨੂੰ ਤਾਕਤ ਦੇਣ, ਥਕਾਵਟ ਦੂਰ ਕਰਨ ਅਤੇ ਇਮਿਊਨਿਟੀ ਨੂੰ ਮਜ਼ਬੂਤ ਬਣਾਉਣ ਵਿੱਚ ਬਹੁਤ ਮਦਦਗਾਰ ਹੈ। ਦੋਸਤੋ, ਜੇ ਅਸੀਂ ਦਿਲ ਦੀ ਸਿਹਤ ਦੀ ਗੱਲ ਕਰੀਏ ਤਾਂ ਮੂੰਗਫਲੀ ਉਸ ਲਈ ਵੀ ਬਹੁਤ ਫਾਇਦੇਮੰਦ ਹੈ। ਇਹ ਖਰਾਬ ਕੋਲੈਸਟਰੋਲ ਨੂੰ ਘਟਾਉਂਦੀ ਹੈ ਅਤੇ ਦਿਲ ਦੇ ਦੌਰੇ ਦੇ ਖਤਰੇ ਨੂੰ ਘੱਟ ਕਰਦੀ ਹੈ। ਮੂੰਗਫਲੀ ਦਿਮਾਗ ਲਈ ਵੀ ਕਮਾਲ ਦੀ ਹੁੰਦੀ ਹੈ। ਇਸ ਵਿੱਚ ਮੌਜੂਦ ਨਿਆਸਿਨ ਯਾਦਦਾਸ਼ਤ ਨੂੰ ਤੇਜ਼ ਕਰਦਾ ਹੈ। ਬੱਚਿਆਂ ਦੀ ਪੜ੍ਹਾਈ ਲਈ, ਵਿਦਿਆਰਥੀਆਂ ਅਤੇ ਬਜ਼ੁਰਗਾਂ ਲਈ ਮੂੰਗਫਲੀ ਬਹੁਤ ਲਾਭਕਾਰੀ ਮੰਨੀ ਜਾਂਦੀ ਹੈ। ਦੋਸਤੋ, ਮੂੰਗਫਲੀ ਨਾਲ ਕਈ ਤਰ੍ਹਾਂ ਦੀਆਂ ਸਵਾਦਿਸ਼ਟ ਚੀਜ਼ਾਂ ਵੀ ਬਣਾਈਆਂ ਜਾਂਦੀਆਂ ਹਨ, ਜਿਵੇਂ ਕਿ ਭੁੰਨੀ ਹੋਈ ਮੂੰਗਫਲੀ, ਮੂੰਗਫਲੀ ਦੀ ਚਟਣੀ, ਮੂੰਗਫਲੀ ਦੀ ਭੁਜੀਆ ਅਤੇ ਮੂੰਗਫਲੀ ਦੇ ਲੱਡੂ। ਮੂੰਗਫਲੀ ਦਾ ਤੇਲ ਵੀ ਖਾਣਾ ਬਣਾਉਣ ਵਿੱਚ ਬਹੁਤ ਵਧੀਆ ਅਤੇ ਸਿਹਤਮੰਦ ਮੰਨਿਆ ਗਿਆ। ਪਰ ਦੋਸਤੋ, ਹਰ ਚੀਜ਼ ਦੀ ਤਰ੍ਹਾਂ ਮੂੰਗਫਲੀ ਵੀ ਜ਼ਿਆਦਾ ਮਾਤਰਾ ਵਿੱਚ ਨੁਕਸਾਨ ਕਰਦੀ ਹੈ, ਕਿਉਂਕਿ ਕੈਲੋਰੀਆਂ ਵਿੱਚ ਉੱਚੀ ਹੁੰਦੀ ਹੈ। ਇਸ ਦਾ ਸੇਵਨ ਵਜ਼ਨ ਵਧਾ ਦਿੰਦਾ। ਕੁਝ ਲੋਕਾਂ ਨੂੰ ਮੂੰਗਫਲੀ ਨਾਲ ਐਲਰਜੀ ਵੀ ਹੋ ਸਕਦੀ ਹੈ, ਇਸ ਲਈ ਹਮੇਸ਼ਾ ਇਸ ਨੂੰ ਸੰਤੁਲਨ ਵਿੱਚ ਹੀ ਖਾਣਾ ਚਾਹੀਦਾ। ਇੱਕ ਦੋਸਤੋ, ਮੂੰਗਫਲੀ ਦੇ ਵਿੱਚ ਉੱਲੀ ਲੱਗੀ ਹੁੰਦੀ ਹੈ। ਜਦੋਂ ਵੀ ਤੁਸੀਂ ਇਸ ਦੇ ਨਟਸ ਨੂੰ ਖਾਓਗੇ ਤਾਂ ਕਈ ਵਾਰੀ ਉਹ ਬਹੁਤ ਕੌੜਾ ਜਿਹਾ ਸਵਾਦ ਆਉਂਦਾ, ਜੋ ਕਿ ਇੱਕ ਜ਼ਹਿਰ ਦੇ ਬਰੋਬਰ ਹੁੰਦਾ। ਇਹਨੂੰ ਖਾਣ ਤੋਂ ਪਹਿਲਾਂ ਇਸ ਤਰ੍ਹਾਂ ਥੋੜ੍ਹਾ ਸਾਂਟੀ ਕਰ ਲੈਣਾ ਚਾਹੀਦਾ। ਕਦੇ ਵੀ ਉਹ ਉੱਲੀ ਵਾਲੀ ਮੂੰਗਫਲੀ ਨਹੀਂ ਖਾਣੀ ਚਾਹੀਦੀ, ਇਹ ਤਾਂ ਬਹੁਤ ਹੀ ਸਰੀਰ ਲਈ ਘਾਤਕ ਸਿੱਧ ਹੋ ਸਕਦੀ ਹੈ। ਆਖਰ ਵਿੱਚ ਦੋਸਤੋ, ਅਸੀਂ ਕਹਿ ਸਕਦੇ ਹਾਂ ਕਿ ਮੂੰਗਫਲੀ ਇੱਕ ਐਸਾ ਸੁਪਰ ਫੂਡ ਹੈ ਜੋ ਸਸਤਾ ਵੀ ਹੈ, ਸਵਾਦਿਸ਼ਟ ਵੀ ਅਤੇ ਸਿਹਤ ਲਈ ਬਹੁਤ ਫਾਇਦੇਮੰਦ ਵੀ। ਜੇ ਅਸੀਂ ਹਰ ਰੋਜ਼ ਥੋੜ੍ਹੀ ਮਾਤਰਾ ਵਿੱਚ ਮੂੰਗਫਲੀ ਖਾਈਏ ਤਾਂ ਇਹ ਸਾਨੂੰ ਤੰਦਰੁਸਤ, ਤਾਕਤਵਰ ਅਤੇ ਊਰਜਾਵਾਨ ਬਣਾ ਦੇਵੇਗੀ। ਦੋਸਤੋ, ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਹ ਜਾਣਕਾਰੀ ਆਪਣੇ ਦੋਸਤਾਂ ਨਾਲ ਸਾਂਝੀ ਜ਼ਰੂਰ ਕਰਿਓ ਜੀ। ਆਪਣੇ ਚੈਨਲ ਸਿਹਤਮੰਦ ਲੋਕ ਉੱਤੇ ਫਿਰ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।